ਅ ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਸਾਡੇ ਪਿਛਲੇ ਦਿਨਾਂ ਦੇ ਵਿੱਚ ਪੰਜ ਮੁਕੱਦਮੇ ਜਿਹੜੇ ਅਸੀਂ ਉਹਦੇ ਵਿੱਚ ਟਰੇਸ ਕੀਤੇ ਨੇ ਵੱਖ-ਵੱਖ ਵਰਦਾਤਾਂ ਦੇ ਵਿੱਚ ਉਹਨਾਂ ਸੰਬੰਧੀ ਰੱਖੀ ਗਈ ਹੈ ਇਹਦੇ ਵਿੱਚ ਪੰਜ ਕੇਸ ਨੇ ਮੁੱਢੇ ਤੌਰ ਤੇ ਤੁਹਾਨੂੰ ਦੱਸਣਾ ਚਾਹੂੰਗਾ ਕਿ ਇੱਕ 3B2 ਮਾਰਕੀਟ ਦੇ ਵਿੱਚ ਇੱਕ ਸਤੰਬਰ ਦੀ ਜਿਹੜੀ ਦਰਮਿਆਨੀ ਰਾਤ ਨੂੰ ਉੱਥੇ ਦੋ ਜਿਹੜੀਆਂ ਕਾਰਾਂ ਨੇ ਉਹ ਡ੍ਰਿਫਟਿੰਗ ਦੀ ਇੱਕ ਵੀਡੀਓ ਆਈ ਸੀਗੀ ਕਿ ਉੱਥੇ ਡ੍ਰਿਫਟ ਹੋ ਰਹੀਆਂ ਨੇ ਤਾ ਉਸ ਸੰਬੰਧੀ ਅਸੀਂ ਜਿਹੜਾ ਹੈਗਾ ਡੇਂਜਰ ਡਰਾਈਵਿੰਗ ਦਾ ਐਫ ਆਈ ਆਰ ਲੌਂਚ ਕੀਤੀ ਗਈ ਹੈ 201 ਨੰਬਰ ਜਿਹਦੇ ਵਿੱਚ 281 292 ਬੀ ਐਨ ਐਸ ਅਤੇ 184 199 ਮੋਟਰ ਵਹੀਕਲ ਐਕਟ ਦੇ ਤਹਿਤ ਮੁਕਦਮਾ ਦਰਜ ਕਰਕੇ ਦੋਨੋਂ ਨਾਮ ਨੂੰ ਗੱਡੀਆਂ ਦੇ ਖਿਲਾਫ ਕੀਤਾ ਗਿਆ ਜਿਹਦੇ ਵਿੱਚੋਂ ਸਾਡੇ ਵੱਲੋਂ ਸਾਡੀ ਮੋਟਰ ਪੁਲਿਸ ਵੱਲੋਂ ਬੜੀ ਵਿਧੀਆ ਕਾਰਗੁਜ਼ਾਰੀ ਕਰਦੇ ਹੋਏ ਉਹਨਾਂ ਦੇ ਜਿਹੜੇ ਨੰਬਰ ਟ੍ਰੇਸ ਕਰਕੇ ਕਾਰਾਂ ਦੇ ਉਹਨਾਂ ਦੇ ਵਿੱਚ ਇੱਕ ਐਕਸੈਂਟ ਗੱਡੀ ਸੀਗੀ ਜਿਹੜੀ ਉਹਨੂੰ ਜਿਹੜਾ ਹੈਗਾ ਅਸੀਂ ਰਾਉਂਡ ਅਪ ਕੀਤਾ ਉਹਦੇ ਜਿਹੜਾ ਦੋਸ਼ੀ ਹੈ ਜਗਜੀਤ ਸਿੰਘ ਉਹਨੂੰ ਅਰੈਸਟ ਵੀ ਕਰ ਲਿਆ ਮੁਕਦਮੇ ਦੇ ਵਿੱਚ ਇਸੇ ਤਰੀਕੇ ਦੇ ਨਾਲ ਜਿਹੜੀ ਦੂਸਰੀ ਇੱਕ ਵਰਨਾਕਾਰ ਸੀਗੀ ਉਹਦਾ ਵੀ ਅਸੀਂ ਨੰਬਰ ਟਰੇਸ ਕਰ ਲਿਆ ਤੇ ਉਹਨੂੰ ਵੀ ਜਲਦੀ ਅਸੀਂ ਜਿਹੜਾ ਹੈਗਾ ਰਾਉਂਡ ਅਪ ਤੇ ਗ੍ਰਿਫਤਾਰ ਕਰ ਲਾਂਗੇ ਬੰਦੇ ਨੂੰ ਇਹ ਸੀਗੀ ਡ੍ਰਿਫਟਿੰਗ ਵਾਲਾ ਮਸਲਾ ਜਿਸ ਤਰ੍ਹਾਂ ਇਹ ਥੋੜਾ ਦੂਰ ਤੱਕ ਕੋਪੇ ਲਗਾਤਾ ਹੈ ਉਹਦਾ ਇਸ ਤੀਨ ਤੋਂ ਬਾਅਦ ਦੇ ਦੋਸਤਾਂ ਦਾ ਥੋੜਾ ਬੱਦਲ ਲਗਾਤਾ ਕੁੰਮ ਬੋਲ ਕੇ ਦੀ ਅਸੀਂ ਦਈ ਦੀ ਕੀ ਕਾਰਨ ਹੈ ਬੈਟਨੀ ਵਿੱਚ ਰਹਿ ਗਈ ਆ ਕੋਈ ਨਾਕਾ ਬੰਦੀ ਕਰਦਾ ਉਹ ਤੋਂ ਤੇ ਸਾਡੀ ਜਾਂਦੇ ਦਿਹਾੜੀ ਨੂੰ ਬਾਅਦ ਵਿੱਚ ਇਸ ਮਾਰਗ ਨੂੰ ਮੈਂ ਕਹਾਂਗਾ ਜੀ ਤੁਸੀਂ ਹੁਣ 3B2 ਮਾਰਕੀਟ ਪਰ ਵਿਜ਼ਿਟ ਕਰਕੇ ਦੇਖੋ ਤੇ ਫਿਰ ਤੁਸੀਂ ਮੈਨੂੰ ਖੁਦ ਹੀ ਦੱਸਿਓ ਅਸੀਂ ਜਿਹੜਾ ਹੈਗਾ ਉੱਥੇ ਸਾਡਾ ਵੈਸੇ ਵੀ ਰੈਂਡਮ ਨਾਕਾ ਬੰਦੀ ਸਾਡੀ ਚੱਲਦੀ ਸੀਗੀ ਹੁਣ ਅਸੀਂ ਕੁਝ ਦਿਨਾਂ ਤੋਂ ਉੱਥੇ ਇੱਕ ਪੱਕੀ ਨਾਕਾ ਬੰਦੀ ਕਰਤੀ ਹੈ ਸ਼ਾਮ ਨੂੰ ਸਾਡੇ ਪੱਕਾ ਨਾਕਾ ਬੰਦੀ ਹੁੰਦੀ ਹੈ ਉੱਥੇ ਅਸੀਂ ਐਂਟਰੀ ਤੇ ਐਗਜ਼ਿਟ ਪੁਆਇੰਟ ਦੋ ਬਣਾ ਦੁੱਤੇ ਨੇ ਜਿਹਦੇ ਵਿੱਚੋਂ ਇੱਕ ਸਾਈਡ ਤੋਂ ਐਂਟਰ ਹੋਊਗਾ ਤੇ ਦੂਸਰੀ ਸਾਈਡ ਤੋਂ ਐਗਜ਼ਿਟ ਤੇ ਦੋਨੋਂ ਸਾਈਡ ਤੇ ਸਾਡੇ ਜਿਹੜੇ ਪੁਲਿਸ ਪਰਸਨਲ ਡਿਪਲੋਏ ਹੁੰਦੇ ਨੇ ਤੇ ਉਹ ਸਾਰੀ ਚੈਕਿੰਗ ਕਰਕੇ ਜਿਹੜਾ ਹੈਗਾ ਰੂਟੀਨ ਇਥੇ ਚੱਲ ਰਿਹਾ ਤੇ ਇਹ ਵਿਦਨ ਮਤਲਬ ਸਾਨੂੰ ਇਸ ਕੰਮ ਨੂੰ ਕੀਤਿਆਂ ਨੂੰ ਹਜੇ 5-6 ਦਿਨ ਹੋਏ ਨੇ ਤੇ ਉਹਦੇ ਵਿੱਚ ਮੈਂ ਵੀ ਦੱਸਣਾ ਚਾਹੂੰਗਾ ਜਿਹਦੇ ਵਿੱਚ ਅਸੀਂ ਮੋਰ ਦੈਨ 20 ਵਹੀਕਲ ਇੰਪੌਂਡ ਕਰ ਚੁੱਕੇ ਹਾਂ ਐਂਡ ਮੋਰ ਦੈਨ 50 ਚਲਾਨਿੰਗ ਜਿਹੜੀ ਹੈਗੀ ਆ ਸਿਰਫ ਰੀਬੀਟੂ ਮਾਰਕੀਟ ਦੇ ਵਿੱਚ ਹੀ ਇਹ ਹੋ ਚੁੱਕੀ ਹੈ ਤੇ ਜੇ ਹੁਣ ਤੁਸੀਂ ਵਿਜ਼ਿਟ ਕਰਕੇ ਦੇਖੋ ਤੁਸੀਂ ਡਿਫਰੈਂਸ ਤੁਹਾਨੂੰ ਪਤਾ ਲੱਗੇਗਾ ਤਾਂ ਵੈਸੇ ਵੀ ਇਹ ਜਿਹੜੇ ਹੈਗੇ ਨੇ ਆਮ ਪਬਲਿਕ ਜਨਤਾ ਆਂਦੀ ਹੈ ਉਹਨਾਂ ਦਾ ਆਪ ਵੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਜਦੋਂ ਅਸੀਂ ਕਿਸੇ ਪਬਲਿਕ ਪਲੇਸ ਤੇ ਜਾ ਰਹੇ ਆ ਤਾਂ ਅਸੀਂ ਉੱਥੇ ਕਿਸ ਤਰੀਕੇ ਦੇ ਨਾਲ ਬਿਹੇਵ ਕਰਨਾ ਹੈ ਉੱਥੇ ਕੋਈ ਜਿਹੜੀ ਹੈਗੀ ਕਾਰ ਦੇ ਵਿੱਚ ਡਰਿੰਕਿੰਗ ਨਹੀਂ ਹੋਣੀ ਚਾਹੀਦੀ ਠੀਕ ਹੈ ਜੀ ਉੱਥੇ ਕੋਈ ਉਹਨਾਂ ਨੂੰ ਵੀ ਸਮਝਣਾ ਚਾਹੀਦਾ ਕਿ ਉਹ ਫੈਮਿਲੀਆਂ ਆਉਂਦੀਆਂ ਨੇ ਪਰਿਵਾਰ ਆਉਂਦੇ ਨੇ ਤਾਂ ਉਸ ਅਕੋਰਡਿੰਗਲੀ ਅਸੀਂ ਬਿਹੇਵ ਕਰੀਏ ਜੇ ਹੁਣ ਸਾਡੇ ਵੱਲੋਂ ਹੁਣ ਜਦੋਂ ਨਹੀਂ ਇਹ ਚੀਜ਼ਾਂ हटੀਆਂ ਤਾਂ ਅਸੀਂ ਸਖਤੀ ਦਾ ਰੋਕੋ ਬਣਾਇਆ ਤੇ ਅਸੀਂ ਪ੍ਰੋਪਰ ਉੱਥੇ ਨਾਕਾਬੰਦੀ ਕਰ ਦਿੱਤੀ ਗਈ ਹੈ ਤੇ ਜੇ ਅੱਗੇ ਤੋਂ ਜਿਵੇਂ ਵੀ ਕੋਈ ਇਸ ਤਰੀਕੇ ਨਾਲ ਉੱਥੇ ਕੋਈ ਹੁੜਦੰਗ ਬਾਜ਼ ਜਾਂ ਉੱਥੇ ਮਿਲੂਗਾ ਤਾਂ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਦੀ ਹੈ ਕਿਹੜਾ ਜੀ ਜਿਹੜਾ ਆਪਣਾ ਜਗਜੀਤ ਸਿੰਘ ਹੈ ਜੀ ਐਚਐਮ ਕੋਰ ਸਾਹਿਬ ਦਾ ਰਹਿਣ ਵਾਲਾ ਹਾਂਜੀ ਆਊਟਸਾਈਡ ਤੇ ਸੀਗਾ ਜੀ ਮਤਲਬ ਇਹ ਇੱਥੇ ਵੈਸੀ ਆਉਂਦੇ ਕਿ ਮਾਰਕੀਟ ਤੇ ਜਾਂ ਉਦਣੇ ਆਇਆ ਸੀਗਾ ਚੰਡੀਗੜ੍ਹ ਦੇਖੋ ਕਿ ਕੰਮ ਘੁੰਮਣ ਫਿਰਨ ਲੋਕ ਆਉਂਦੇ ਨੇ ਮੁਹਾਲੀ ਦੇ ਵਿੱਚ ਆ ਕੇ ਕੋਈ ਕਿਸੇ ਕੰਮ ਤੇ ਆਉਂਦਾ ਹੈ ਜਿਹੜੀ ਇਹ ਪਾਰਟਿਕੂਲਰ ਗੱਡੀ ਹੈ ਥਿਸ ਇਜ਼ ਟੈਕਸੀ ਏ ਟੈਕਸੀ ਡਰਾਈਵਰ ਹੈਗਾ ਤੇ ਏ ਟੈਕਸੀ ਸੀ ਕੀ ਜਿਹਨੂੰ ਜਿਹਦੇ ਨਾਲ ਹੀ ਸਟਾਰਟ ਕੀਤੇ ਗਏ ਪਰ ਇਸ ਤੋਂ ਇਲਾਵਾ ਵੀ ਬੰਦੇ ਜਿਹੜੇ ਆਉਂਦੇ ਨੇ ਉਹਦੇ ਜਿਦੋਂ ਸੀ ਰੀਸੈਂਟਲੀ ਗੱਡੀਆਂ ਇੰਪਾਉਂਡ ਕੀਤੀਆਂ ਨੇ ਕਈ ਹਿਮਾਚਲ ਦੀਆਂ ਗੱਡੀਆਂ ਨੇ ਕੋਈ ਹਰਿਆਣਾ ਤੋਂ ਵੀ ਹੈਗੀਆਂ ਨੇ ਰਾਜਸਥਾਨ ਦੀ ਵੀ ਹੈਗੀ ਤਾਂ ਉਹ ਇਸ ਤਰੀਕੇ ਨਾਲ ਮੋਹਾਲੀ ਚੰਡੀਗੜ੍ਹ ਜਿਸ ਤਰ੍ਹਾਂ ਹੈਗਾ ਇੱਕ ਆਬਵੀਅਸਲੀ ਚੰਡੀਗੜ੍ਹ ਆਪਣਾ ਕੈਪੀਟਲ ਵੀ ਹੈਗੀ ਪੰਜਾਬ ਦੀ ਤੇ ਹਰਿਆਣੇ ਦੀ ਉਸ ਬੇਸਿਸ ਦੇ ਉੱਤੇ ਉਰੇ ਵੱਖੋ ਵੱਖਰਾ ਕਰਾਊਡ ਆਉਂਦਾ ਤੇ ਮੋਹਾਲੀ ਕਿਉਂਕਿ ਟਰਾਈ ਸਿਟੀ ਦਾ ਪਾਰਟ ਆ ਜਾਂਦਾ ਤਾਂ ਇੱਥੇ ਹਰ ਪਾਸੇ ਜਿਹੜਾ ਹੈਗਾ ਲੋਕਾਂ ਦੇ ਦੇਖੋ ਜੀ ਜਿੱਥੇ ਮਾਰਕੀਟ ਏਰੀਆ ਹੈਗਾ ਹੁਣ ਬਾਲੀਆਂ ਤਾਂ ਸਿਟੀਆਂ ਹੈ ਨਹੀਂ ਜਗ੍ਹਾ ਤੁਸੀਂ ਕਹੋ ਕਿ ਬੜੀਆਂ ਉਹ ਨੇ ਤਕਰੀਬਨ ਜਿਹੜੀਆਂ ਜਿੱਥੇ ਚਹਲ ਪਹਲ ਰਹਿੰਦੀ ਹੈ ਉਹ ਜਿਵੇਂ ਤੁਸੀਂ ਥੋੜਾ ਜਿਹਾ ਰੂਰਲ ਬੈਲਟ ਜਾਓਗੇ ਤਾਂ ਦੇਖੋਗੇ ਮੰਡੀਆਂ ਨੇ ਉਹ ਸ਼ਾਮ ਨੂੰ ਬੰਦ ਹੋ ਜਾਂਦਾ ਤੇ ਜਿਹੜੀ ਕੋ ਕੈਲੋ ਕੋਸਮੋਪ੍ਰੀਲੀਟਰ ਲਾਈਫ ਨੂੰ ਦੇਖਣ ਦੇ ਲੋਕ ਚੰਡੀਗੜ੍ਹ ਮੋਹਾਲੀ ਸਾਈਡ ਆਉਂਦੇ ਨੇ ਸੋ ਉਹ ਨੇਚਰਲ ਜੀ ਗੱਲ ਹੈ ਉਧਰੇ ਕਰਾਊਡ ਯੂਥ ਵੀ ਹੈਗਾ ਜੀ ਕਾਲਜੇਜ਼ ਵੀ ਹੈਗੇ ਨੇ ਜਿੰਨਾਂ ਤਾਂ ਪੜਦੀ ਵੀ ਹੈ ਉਰੇ ਆ ਕੇ ਠੀਕ ਹੈ ਤੇ ਉਸ ਤਰੀਕੇ ਦੇ ਨਾਲ ਹੀ ਸਾਰਾ ਜਿਹੜਾ ਹੈਗਾ ਚੀਜ਼ਾਂ ਨਾਲ ਨਾਲ ਹੀ ਚੱਲਦੀਆਂ